ਪ੍ਰਭੂ ਯਿਸੂ ਮਸੀਹ ਦੇ ਮਿੱਠੇ ਤੇ ਪਿਆਰੇ ਨਾਮ ਵਿੱਚ ਜੈ ਮਸੀਹ ਦੀ। ਅੱਜ ਦੇ ਕਲਾਮ ਦਾ ਵਿਸ਼ਾ ਹੈ ਇੱਜ਼ਤ। ਜਦੋਂ ਅਸੀਂ ਜ਼ਬੂਰ ਵੀਹ ਉਸ ਦੀ ਇੱਕ ਆਇਤ ਪੜ੍ਹਦੇ ਹਾਂ ਤਾਂ ਉਸ ਜਗ੍ਹਾ ਤੇ ਲਿਖਿਆ ਹੈ, ਬਿਪਤਾ ਦੇ ਦਿਨ ਪਰਮੇਸ਼ਵਰ ਤੈਨੂੰ ਉੱਤਰ ਦੇਵੇ, ਯਾਕੂਬ ਦੇ ਪਰਮੇਸ਼ਵਰ ਦਾ ਨਾਮ ਤੈਨੂੰ ਉੱਚਿਆਂ ਕਰੇ। ਅਤੇ ਅਸੀਂ ਅਕਸਰ ਹੀ ਇਹ ਗਾਉਂਦੇ ਵੀ ਹਾਂ, ਦੁੱਖਾਂ ਦੇ ਵੇਲੇ ਤੇਰੀ ਯਹੋਵਾਹ ਸੁਣੇ ਦੁਆ, ਇੱਜ਼ਤ ਤੇਰੀ ਵਧਾਵੇਗਾ ਯਾਕੂਬ ਦਾ ਖੁਦਾ। ਇਹ ਭਜਨ ਜੋ ਹੈ ਇਹ ਜ਼ਬੂਰ ਵੀਹ ਦੀ ਆਧਾਰ ਤੇ ਉਹਦੀ ਤਰਜ਼ ਤੇ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਤੁਸੀਂ ਕਿਸੇ ਨੂੰ ਸਵਾਲ ਪੁੱਛੋ, ਤੂੰ ਉਸ ਦੇ ਨਾਲ ਬੋਲਦਾ ਕਿਉਂ ਨਹੀਂ ਆ, ਉਸ ਦੇ ਘਰ ਕਿਉਂ ਨਹੀਂ ਜਾਂਦਾ, ਉਹ ਬਦਲੇ ਵਿੱਚ ਉੱਤਰ ਦੇਵੇਗਾ ਅਤੇ ਕਹੇਗਾ ਉਹ ਮੇਰੀ ਇੱਜ਼ਤ ਨਹੀਂ ਕਰਦੇ, ਇਸ ਲਈ ਮੈਂ ਨਾ ਉਹਨਾਂ ਨੂੰ ਬੁਲਾਉਂਦਾ ਹਾਂ ਤੇ ਨਾ ਹੀ ਉਹਨਾਂ ਦੇ ਘਰ ਜਾਂਦਾ ਹਾਂ। ਹਰ ਇੱਕ ਇਨਸਾਨ ਦੀ ਇਹੋ ਹੀ ਪਰੇਸ਼ਾਨੀ ਹੈ ਅਤੇ ਹਰ ਘਰ ਦੀ ਇਹੋ ਹੀ ਸਮੱਸਿਆ। ਪਿਤਾ ਕਹਿੰਦਾ ਹੈ ਪੁੱਤਰ ਮੇਰੀ ਇੱਜ਼ਤ ਨਹੀਂ ਕਰਦਾ, ਪੁੱਤਰ ਕਹਿੰਦਾ ਹੈ ਪਿਤਾ ਮੇਰੀ ਇੱਜ਼ਤ ਨਹੀਂ ਕਰਦਾ, ਪਤੀ ਕਹਿੰਦਾ ਹੈ ਪਤਨੀ ਮੇਰੀ ਇੱਜ਼ਤ ਨਹੀਂ ਕਰਦੀ, ਪਤਨੀ ਕਹਿੰਦੀ ਹੈ ਪਤੀ ਮੇਰੀ ਇੱਜ਼ਤ ਨਹੀਂ ਕਰਦਾ, ਮਾਂ ਕਹਿੰਦੀ ਹੈ ਧੀ ਮੇਰੀ ਇੱਜ਼ਤ ਨਹੀਂ ਕਰਦੀ ਅਤੇ ਧੀ ਕਹਿੰਦੀ ਹੈ ਮਾਂ ਮੇਰੀ ਇੱਜ਼ਤ ਨਹੀਂ ਕਰਦੀ, ਭਰਾ ਕਹਿੰਦਾ ਹੈ ਭਰਾ ਮੇਰੀ ਇੱਜ਼ਤ ਨਹੀਂ ਕਰਦਾ, ਜੀਜਾ ਕਹਿੰਦਾ ਹੈ ਸਾਲਾ ਮੇਰੀ ਇੱਜ਼ਤ ਨਹੀਂ ਕਰਦਾ, ਕੁੜਮ ਕਹਿੰਦਾ ਹੈ ਕੁੜਮ ਸਾਡੀ ਇੱਜ਼ਤ ਨਹੀਂ ਕਰਦੇ, ਚਾਚਾ ਕਹਿੰਦਾ ਹੈ ਭਤੀਜਾ ਮੇਰੀ ਇੱਜ਼ਤ ਨਹੀਂ ਕਰਦਾ, ਗੁਆਂਢੀ ਕਹਿੰਦਾ ਹੈ ਗੁਆਂਢੀ ਨੇ ਮੇਰੀ ਬੇਇੱਜ਼ਤੀ ਕੀਤੀ ਹੈ। ਇਸ ਦਾ ਮਤਲਬ ਹਰ ਕੋਈ ਜੋ ਇਸ ਧਰਤੀ ਉੱਤੇ ਹੈ ਇੱਜ਼ਤ ਪਾਉਣੀ ਚਾਹੁੰਦਾ ਹੈ। ਧੀ ਨੂੰ, ਪੁੱਤਰ ਨੂੰ, ਮਾਂ ਨੂੰ, ਬਾਪ ਨੂੰ, ਚਾਚੇ ਨੂੰ, ਮਾਮੇ ਨੂੰ, ਸਭਨਾਂ ਨੂੰ ਇੱਜ਼ਤ ਚਾਹੀਦੀ ਹੈ ਤੇ ਕੋਈ ਵੀ ਬੇਇੱਜ਼ਤੀ ਜੋ ਹੈ ਉਹ ਬਰਦਾਸ਼ਤ ਨਹੀਂ ਕਰਦਾ ਅਤੇ ਸਭ ਇੱਜ਼ਤ ਪਾਉਣਾ ਹੀ ਚਾਹੁੰਦੇ ਹਨ। ਇੱਜ਼ਤ ਐਸੀ ਚੀਜ਼ ਹੈ ਜਿਸ ਨੂੰ ਅਸੀਂ ਕਦੀ ਮੁੱਲ ਨਹੀਂ ਲੈ ਸਕਦੇ, ਕਿਉਂਕਿ ਇਹ ਬਾਜ਼ਾਰ ਵਿੱਚੋਂ ਨਹੀਂ ਮਿਲਦੀ ਅਤੇ ਨਾ ਹੀ ਅਸੀਂ ਕਿਸੇ ਕੋਲੋਂ ਇੱਜ਼ਤ ਉਧਾਰੀ ਮੰਗ ਸਕਦੇ ਹਾਂ। ਪਰ ਸਾਡੇ ਸਾਰਿਆਂ ਦੇ ਨਾਲ ਖੁਦਾ ਦਾ ਕਲਾਮ ਇਹ ਵਾਅਦਾ ਕਰਦਾ ਹੈ ਕਿ ਬਿਪਤਾ ਦੇ ਦਿਨ ਪਰਮੇਸ਼ਰ ਤੈਨੂੰ ਉੱਤਰ ਦੇਵੇ ਅਤੇ ਯਾਕੂਬ ਦੇ ਪਰਮੇਸ਼ਵਰ ਦਾ ਨਾਮ ਤੈਨੂੰ ਉੱਚਿਆਂ ਕਰੇ। ਅਤੇ ਅਸੀਂ ਇਹ ਵੀ ਕਹਿੰਦੇ ਹਾਂ, ਦੁੱਖਾਂ ਦੇ ਵੇਲੇ ਤੇਰੀ ਯਹੋਵਾਹ ਸੁਣੇ ਦੁਆ, ਇੱਜ਼ਤ ਤੇਰੀ ਵਧਾਵੇਗਾ ਯਾਕੂਬ ਦਾ ਖੁਦਾ ਜਾਂ ਯਾਕੂਬ ਦੇ ਖੁਦਾ ਦਾ ਨਾਮ। ਇੱਜ਼ਤ ਹੋਣ ਜਾਂ ਨਾ ਹੋਣ ਦੇ ਕੁਝ ਦੁਨਿਆਵੀ ਵੀ ਕਾਰਨ ਹੋ ਸਕਦੇ ਹਨ ਅਤੇ ਆਤਮਿਕ ਵੀ, ਜਾਂ ਜਿਨ੍ਹਾਂ ਨੂੰ ਅਸੀਂ ਧਾਰਮਿਕ ਵੀ ਆਖਦੇ ਹਾਂ। ਪਹਿਲਾਂ ਅਸੀਂ ਦੁਨਿਆਵੀ ਕਾਰਨਾਂ ਦੇ ਵੱਲ ਝਾਤੀ ਮਾਰਾਂਗੇ। ਪੁੱਤਰ ਕਹਿੰਦਾ ਹੈ ਮੈਂ ਕਮਾਈ ਨਾ ਕਰਾਂ, ਪਿਤਾ ਦਾ ਕਹਿਣਾ ਨਾ ਮੰਨਾਂ, ਪਰ ਮੈਨੂੰ ਇੱਜ਼ਤ ਚਾਹੀਦੀ ਹੈ। ਬਾਪ ਕਹਿੰਦਾ ਹੈ ਮੈਂ ਸ਼ਰਾਬ ਪੀਵਾਂ, ਆਪਣੀ ਕਮਾਈ ਰੱਜ ਕੇ ਉਜਾੜਾਂ, ਬੁਰਾ ਭਲਾ ਵੀ ਕਵਾਂ, ਪਰ ਮੈਨੂੰ ਇੱਜ਼ਤ ਚਾਹੀਦੀ ਹੈ। ਅਤੇ ਇਸੇ ਤਰ੍ਹਾਂ ਹਰ ਰਿਸ਼ਤੇ ਦੀ ਇਹੋ ਹੀ ਮੁਸ਼ਕਲ, ਪਰੇਸ਼ਾਨੀ ਜਾਂ ਪ੍ਰੋਬਲਮ ਹੁੰਦੀ ਹੈ। ਆਓ ਅਸੀਂ ਇਸ ਨੂੰ ਆਤਮਿਕ ਅਤੇ ਧਾਰਮਿਕ ਪੱਖ ਨਾਲ ਵੀ ਵੇਖੀਏ। ਅਸੀਂ ਬਹੁਤ ਸਾਰੇ ਖੁਦਾ ਨੂੰ ਮੰਨਣ ਵਾਲੇ ਹਾਂ, ਭਜਨ ਵੀ ਗਾਉਂਦੇ ਹਾਂ, ਇੱਜ਼ਤ ਤੇਰੀ ਵਧਾਵੇਗਾ ਯਾਕੂਬ ਦਾ ਖੁਦਾ। ਸਾਰੇ ਉਹ ਜਿਹੜੇ ਖੁਦਾ ਨੂੰ ਮੰਨਣ ਵਾਲੇ ਹਨ। ਥੋੜਾ ਗਹਿਰਾਈ ਦੇ ਨਾਲ ਸੋਚੀਏ ਕਿ ਸੱਚਮੁੱਚ ਸਾਡੀ ਇੱਜ਼ਤ ਹੈ।
ਗਾਉਣਾ ਕਿੰਨਾ ਹੀ ਸੌਖਾ ਹੈ ਨਾ, ਪਰ ਜਿਸ ਘਰ ਵਿੱਚ ਪੁੱਤਰ ਕਹਿਣਾ ਨਾ ਮੰਨੇ, ਉਸ ਘਰ ਵਿੱਚ ਬਾਪ ਦੀ ਕਾਹਦੀ ਇੱਜ਼ਤ? ਜੇ ਧੀ ਮਾਪਿਆਂ ਦਾ ਨੱਕ ਕਟਵਾ ਦੇ ਤਾਂ ਦੱਸੋ ਫਿਰ ਪਰਿਵਾਰ ਦੀ ਕਾਹਦੀ ਇੱਜ਼ਤ? ਜੇ ਪਤਨੀ ਪਤੀ ਨੂੰ ਪੁੱਛੇ ਨਾ, ਫਿਰ ਪਤੀ ਦੀ ਕਾਹਦੀ ਇੱਜ਼ਤ? ਜੇਕਰ ਘਰ ਦੇ ਮੁਖੀ ਨੂੰ ਮੁੱਖ ਨਾ ਰੱਖੀਏ ਤਾਂ ਦੱਸੋ ਮੁਖੀ ਦੀ ਕਾਹਦੀ ਇੱਜ਼ਤ? ਜੇ ਪਤੀ ਸਾਥ ਨਾ ਦੇਵੇ ਤੇ ਪਤਨੀ ਦੀ ਕਾਹਦੀ ਇੱਜ਼ਤ? ਜੇਕਰ ਬੱਚੇ ਪੁੱਛਣ ਨਾ ਤੇ ਫਿਰ ਮਾਂ-ਬਾਪ ਦੀ ਕਾਹਦੀ ਇੱਜ਼ਤ? ਜੇਕਰ ਜਵਾਈ ਚੰਗਾ ਹੋਵੇ, ਸਹੁਰੇ ਨਾ ਪੁੱਛਣ ਤਾਂ ਜਵਾਈ ਦੀ ਕਾਹਦੀ ਇੱਜ਼ਤ? ਜੇਕਰ ਨੂੰਹ ਕਹਿਣਾ ਨਾ ਮੰਨੇ ਤੇ ਦੱਸੋ ਫਿਰ ਸੱਸ ਦੀ ਕਾਹਦੀ ਇੱਜ਼ਤ? ਜੇਕਰ ਕੁੜਮ ਮਾੜੇ ਹੋਣ, ਕੁੜਮ ਕੁੜਮਾਂ ਦੀ ਮੰਨਣ ਨਾ, ਤਾਂ ਦੱਸੋ ਫਿਰ ਕੁੜਮਾਂ ਦੀ ਕਾਹਦੀ ਇੱਜ਼ਤ? ਜੇਕਰ ਤੁਹਾਡੀ ਧੀ ਸਹੁਰੇ ਘਰ ਵਸੇ ਨਾ, ਨਿੱਤ ਕਲੇਸ਼ ਰਵੇ, ਤੇ ਤੁਹਾਡੇ ਖਾਨਦਾਨ ਦੀ ਕਿਹੜੀ ਇੱਜ਼ਤ? ਜੇਕਰ ਤੁਹਾਨੂੰ ਕੋਈ ਉਧਾਰ ਨਾ ਦੇਵੇ ਤਾਂ ਦੱਸੋ ਬਾਜ਼ਾਰ ਦੇ ਵਿੱਚ ਤੁਹਾਡੇ ਵਿਹਾਰ ਦੀ ਕਾਹਦੀ ਇੱਜ਼ਤ? ਜੇਕਰ ਦੁੱਖ ਵਿੱਚ ਕੋਈ ਤੁਹਾਡੀ ਮਦਦ ਨਾ ਕਰੇ ਤਾਂ ਸੰਸਾਰ ਦੇ ਵਿੱਚ ਤੁਹਾਡੀ ਕਾਹਦੀ ਇੱਜ਼ਤ? ਕਿੱਥੇ ਗਈ ਇਹ ਇੱਜ਼ਤ? ਲੱਭਦੀ ਕਿਉਂ ਨਹੀਂ ਇੱਜ਼ਤ? ਮਿਲਦੀ ਕਿਉਂ ਨਹੀਂ ਇੱਜ਼ਤ? ਇਸ ਦੇ ਬਹੁਤ ਸਾਰੇ ਕਾਰਨ ਹੋ ਸਕਦੇ ਹਨ, ਪਰ ਮੈਂ ਤੁਹਾਨੂੰ ਇੱਕ ਖਾਸ ਕਾਰਨ ਬਾਰੇ ਦੱਸਾਂਗਾ ਅਤੇ ਉਹ ਕਾਰਨ ਇਹ ਹੈ, ਤੁਸੀਂ ਯਾਕੂਬ ਦੇ ਖੁਦਾ ਦੀ ਇੱਜ਼ਤ ਨਹੀਂ ਕਰਦੇ। ਜੇਕਰ ਤੁਸੀਂ ਯਾਕੂਬ ਦੇ ਖੁਦਾ ਦੀ ਇੱਜ਼ਤ ਕਰਦੇ ਤਾਂ ਉਹ ਤੁਹਾਡੀ ਇੱਜ਼ਤ ਨੂੰ ਜ਼ਰੂਰ ਵਧਾਉਂਦਾ। ਜੇਕਰ ਅਸੀਂ ਖੁਦਾ ਦੇ ਕਲਾਮ ਨੂੰ ਪੜ੍ਹੀਏ ਤਾਂ ਸਾਨੂੰ ਮਿਲੇਗਾ, ਜਿੰਨਿਆਂ ਨੇ ਵੀ ਯਾਕੂਬ ਦੇ ਖੁਦਾ ਦੀ ਇੱਜ਼ਤ ਕੀਤੀ, ਬਦਲੇ ਵਿੱਚ ਯਾਕੂਬ ਦੇ ਖੁਦਾ ਨੇ ਉਹਨਾਂ ਦੀ ਇੱਜ਼ਤ ਨੂੰ ਵਧਾਇਆ। ਤੁਸੀਂ ਕਹੋਗੇ ਅਸੀਂ ਵੀ ਬਹੁਤ ਇੱਜ਼ਤ ਕਰਦੇ ਹਾਂ, ਅਸੀਂ ਤੇ ਖੁਦਾ ਨੂੰ ਮਾੜਾ ਨਹੀਂ ਕਹਿੰਦੇ, ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੰਨ ਲਓ ਤੁਸੀਂ ਤੋਬਾ ਕੀਤੀ ਹੋਵੇ, ਬਪਤਿਸਮਾ ਲਿਆ ਹੋਵੇ, ਪਰ ਪੁਰਾਣੇ ਕੰਮ, ਪੁਰਾਣਾ ਖਮੀਰ ਛੱਡੋ ਨਾ, ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਜੇ ਅਜੇ ਤੱਕ ਵੀ ਝੂਠ ਬੋਲੋ, ਚੁਗਲੀ ਕਰੋ, ਪਾਪ ਨਾ ਛੱਡੋ, ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਜੇਕਰ ਦੁਆ ਨਾ ਕਰੋ, bible ਨਾ ਪੜੋ ਤੇ ਪਾਸਟਰ ਦੀ ਦੁਆ ਤੇ ਜੀਵੀ ਜਾਓ, ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਜੇਕਰ ਉਹਦੇ ਹੁਕਮਾਂ ਨੂੰ, ਉਸ ਦੀਆਂ ਵਿਧੀਆਂ ਨੂੰ ਨਾ ਮੰਨੋ ਤੇ ਲੋਕਾਂ ਦੀਆਂ ਗੱਲਾਂ ਤੇ ਚੱਲਦੇ ਰਹੋ, ਤੇ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਜੇਕਰ ਖੁਦਾ ਨੂੰ ਛੱਡ ਕੇ ਪਾਸਟਰ ਦੇ ਪਿੱਛੇ ਦੌੜੋ ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਸਵਰਗ ਦੀ ਬਜਾਏ ਜੇਕਰ ਚਰਚ ਲੱਭ ਰਹੇ ਹੋ ਤੇ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਕਲਾਮ ਨੂੰ ਛੱਡ ਕੇ ਰਿਵਾਇਤਾਂ ਨੂੰ ਪੂਰਾ ਕਰੋ ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਜੇਕਰ ਪਹਾੜੀ ਉਪਦੇਸ਼ ਪੜ੍ਹਿਆ ਹੋਵੇ, ਸੁਣਿਆ ਹੋਵੇ ਅਤੇ ਉਸ ਉਪਦੇਸ਼ ਦੇ ਮੁਤਾਬਕ ਆਪਣਾ ਜੀਵਨ ਬਤੀਤ ਨਾ ਕਰੋ ਤੇ ਯਾਕੂਬ ਦੇ ਖੁਦਾ ਦੀ ਕਾਹਦੀ ਇੱਜ਼ਤ ਕਰਦੇ ਹੋ? ਨੌਕਰੀ ਕਰੋ, ਕਾਰੋਬਾਰ ਕਰੋ, ਤਨਖਾਹ ਲਵੋ, ਪਰ ਦਸ਼ਮਾਂਸ਼ ਨਾ ਕੱਢੋ ਤੇ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਚਰਚ ਜਾਂਦੇ ਹੋ, ਚੰਦਾ ਪਾਉਂਦੇ ਹੋ, ਉਹਨਾਂ ਹੀ ਹੱਥਾਂ ਦੇ ਨਾਲ ਰਿਸ਼ਵਤ ਵੀ ਲਵੋ ਤੇ ਯਾਕੂਬ ਦੇ ਖੁਦਾ ਦੀ ਕਾਹਦੀ ਇੱਜ਼ਤ ਕਰਦੇ ਹੋ? ਜੇਕਰ ਵੈਰੀਆਂ ਨੂੰ ਮਾਫ ਨਾ ਕਰੋ ਅਤੇ ਸਤਾਉਣ ਵਾਲਿਆਂ ਲਈ ਦੁਆ ਨਾ ਕਰੋ ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਜੇ ਸਾਰਿਆਂ ਨਾਲ ਲੜਦੇ ਰਹੋ ਝਗੜਦੇ ਰਹੋ, ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਖੁਦਾ ਦੇ ਚੁਣੇ ਹੋਏ ਹੋਵੋ, ਕਲੀਸਿਆ ਦੇ ਪਿੱਛੇ ਚੱਲੋ ਤੇ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਹੋਵੋ ਈਸਾਈ, ਹਰ ਐਤਵਾਰ ਚਰਚ ਜਾਂਦੇ ਹੋਵੋ ਤੇ ਨਿਕਾਹ ਤੇ ਜਨਾਜ਼ੇ ਦੇ ਵਾਰੀ ਛੇਤੀ ਛੇਤੀ ਕਰ ਦੋ, ਤੇ ਫਿਰ ਯਾਕੂਬ ਦੇ ਖੁਦਾ ਦੀ ਕਾਹਦੀ ਇੱਜ਼ਤ ਕਰਦੇ ਹੋ? ਲੋਕ ਗਲਤ ਕੰਮ ਕਰਦੇ ਹੋਣ, ਉਹਨਾਂ ਨੂੰ ਗਲਤ ਕੰਮਾਂ ਦੇ ਖਿਲਾਫ, ਉਹਨਾਂ ਦੇ ਗਲਤ ਕੰਮਾਂ ਦੇ ਖਿਲਾਫ ਪ੍ਰਚਾਰ ਨਾ ਕਰੀਏ ਤਾਂ ਯਾਕੂਬ ਦੇ ਖੁਦਾ ਦੀ ਕਾਹਦੀ ਇੱਜ਼ਤ ਕਰਦੇ ਹਾਂ? ਜੇਕਰ ਤੁਸੀਂ ਆਪਣੇ ਕੰਮਾਂ ਦੁਆਰਾ, ਆਪਣੀਆਂ ਗੱਲਾਂ ਦੁਆਰਾ, ਆਪਣੇ ਚੱਲਣ ਫਿਰਨ ਦੁਆਰਾ, ਉੱਠਣ ਬੈਠਣ ਦੁਆਰਾ ਯਾਕੂਬ ਦੇ ਖੁਦਾ ਨੂੰ ਇੱਜ਼ਤ ਨਾ ਦਿਵਾਓ ਤਾਂ ਯਾਕੂਬ ਦੇ ਖੁਦਾ ਦੀ ਕਿਹੜੀ ਇੱਜ਼ਤ ਕਰਦੇ ਹੋ? ਹੁਣ ਤੱਕ ਤੇ ਬਹੁਤਿਆਂ ਨੂੰ ਅਹਿਸਾਸ ਹੋ ਚੁੱਕਾ ਹੋਵੇਗਾ ਕਿ ਅਸੀਂ ਕਿਸ ਤਰ੍ਹਾਂ ਉਸ ਦੀ ਬੇਕਦਰੀ ਕਰਦੇ ਹਾਂ। ਅਸੀਂ ਤੇ ਭਾਵੇਂ ਸਾਰੀ ਸ੍ਰਿਸ਼ਟੀ ਉਸ ਦੇ ਕਦਮਾਂ ਦੇ ਵਿੱਚ ਰੱਖ ਦਈਏ, ਫਿਰ ਵੀ ਉਹਦੀ ਸ਼ਾਨ ਦੇ ਵਿੱਚ ਘੱਟ ਹੈ। ਇਸ ਧਰਤੀ ਦੀਆਂ ਸਾਰੀਆਂ ਬੋਲੀਆਂ, ਸਾਰੀਆਂ ਭਾਸ਼ਾਵਾਂ ਦੇ ਸ਼ਬਦ ਇਕੱਠੇ ਕਰਕੇ ਉਸ ਦੀ ਸ਼ਾਨ ਵਿੱਚ ਬੋਲੀਏ, ਉਹ ਵੀ ਘੱਟ ਹੈ। ਇਸ ਲਈ ਆਓ ਉਸ ਦੀ ਇੱਜ਼ਤ ਕਰੀਏ, ਯਾਕੂਬ ਦੇ ਖੁਦਾ ਦੀ ਇੱਜ਼ਤ ਕਰੀਏ, ਉਸ ਦੇ ਕਲਾਮ ਦੀ ਇੱਜ਼ਤ ਕਰੀਏ, ਉਸ ਦੇ ਇਕਲੌਤੇ ਦੀ ਇੱਜ਼ਤ ਕਰੀਏ, ਪਵਿੱਤਰ ਆਤਮਾ ਦੀ ਇੱਜ਼ਤ ਕਰੀਏ। ਉਹ ਪਰਮੇਸ਼ਵਰ ਆਪਣੇ ਵਾਅਦਿਆਂ ਤੋਂ ਮੁੱਕਰਦਾ ਨਹੀਂ। ਅਸੀਂ ਆਪਣੀਆਂ ਗਲਤੀਆਂ ਕਾਰਨ ਉਸ ਦੇ ਕੋਲੋਂ ਪਿੱਛੇ ਹਟ ਜਾਂਦੇ ਹਾਂ। ਅਸੀਂ ਬਦਲ ਸਕਦੇ ਹਾਂ, ਪਰ ਉਹ ਕਦੀ ਬਦਲਦਾ ਨਹੀਂ। ਇੱਜ਼ਤ ਪ੍ਰਾਪਤ ਕਰਨੀ ਸਾਡਾ ਹੱਕ ਹੈ, ਕਿਉਂਕਿ ਖੁਦਾ ਦੇ ਕਲਾਮ ਦੇ ਵਿੱਚ ਇਹ ਸਾਡੇ ਨਾਲ ਕੀਤਾ ਹੋਇਆ ਉਸ ਦਾ ਇੱਕ ਵਾਅਦਾ ਹੈ। ਇਹ ਕਿਸੇ ਮਨੁੱਖ ਦਾ ਵਾਅਦਾ ਨਹੀਂ, ਉਸ ਪਰਮੇਸ਼ਵਰ ਦਾ ਆਪਣੇ ਲੋਕਾਂ ਦੇ ਨਾਲ ਵਾਅਦਾ ਹੈ। ਉਸ ਦੇ ਨਾਮ ਵਿੱਚ ਇੰਨੀ ਤਾਕਤ ਅਤੇ ਸਮਰੱਥ ਹੈ ਕਿ ਜਦੋਂ ਉਸ ਦਾ ਨਾਮ ਸਾਡੇ ਚੰਗੇ ਕੰਮਾਂ ਨਾਲ ਜੁੜੇਗਾ, ਸਾਡੀ ਇੱਜ਼ਤ ਆਪੇ ਹੀ ਵੱਧ ਜਾਵੇਗੀ। ਕਿਤੇ ਇਦਾਂ ਨਾ ਹੋਵੇ ਅਸੀਂ ਥੋੜੇ ਹੋਈਏ ਤੇ ਉਹਦੇ ਨਾਂ ਦੀ ਭੰਡੀ ਕਰਾਈਏ। ਨਹੀਂ, ਬਿਲਕੁਲ ਨਹੀਂ। ਸਗੋਂ ਆਪਣੇ ਚੰਗੇ ਕੰਮਾਂ ਨਾਲ, ਵਿਚਾਰਾਂ ਨਾਲ, ਗੱਲਾਂ ਨਾਲ, ਸੋਚਾਂ ਨਾਲ, ਖਿਆਲਾਂ ਨਾਲ, ਉੱਠਣ ਨਾਲ, ਬੈਠਣ ਨਾਲ ਉਸ ਦੇ ਨਾਂ ਨੂੰ ਮਹਿਮਾ ਦਵਾਈਏ। ਸੋ ਆਓ ਆਓ ਜਿਸ ਤਰ੍ਹਾਂ ਭਜਨ ਗਾਉਂਦੇ ਹਾਂ, ਇੱਜ਼ਤ ਤੇਰੀ ਵਧਾਵੇਗਾ ਯਾਕੂਬ ਦਾ ਖੁਦਾ, ਉਸ ਦੇ ਵਾਅਦੇ ਤੇ ਯਕੀਨ ਕਰਦੇ ਹਾਂ, ਉਸੇ ਤਰ੍ਹਾਂ ਅਸੀਂ ਵੀ ਉਸ ਦੀ ਇੱਜ਼ਤ ਵਧਾਈਏ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਨੂੰ ਜੈ ਮਸੀਹ ਦੀ।